ਹੱਲ ਕਰਨਗੇ ਉੱਥੇ ਚਲੋ ਕੋਈ ਮੀਟਿੰਗ ਉਹ ਬੈ- ਅਹ ਬੈਠੇ ਆ, ਛਿੰਝ ਛੁੰਝ ਦੀ ਸਲਾਹ ਕਰਦੇ, ਉੱਥੇ ਸਾਰਿਆਂ ਕੋਲ ਗੱਲ ਚੱਲਦੀ ਹੈ, ਜਿਹਦੇ ਕਰਦੇ ਆਪਾਂ।
ਨਹੀਂ ਨਹੀਂ ਨਹੀਂ, ਏਦਾਂ ਨਹੀਂ ਹੈਗਾ ਨਾ ਸਾਡੇ। ਕੁਛ ਨਹੀਂ ਹੋਣਾ ਅੰਕਲ ਜੀ, ਜੇ ਹੋਣਾ ਹੁੰਦਾ ਤੇ ਆ ਏਡਾ ਇਕੱਠ ਅਸੀਂ ਕਹਿੰਦੇ।
ਜਿਹੜਾ ਮੈਂ ਇੱਥੇ ਤੁਹਾਡੇ ਉੱਚਾ ਕਰਾ ਦਿੰਦੇ।
ਹਾਂ, ਮਿੱਟੀ ਉੱਤੇ ਉੱਚਾ ਬੰਨ ਜਿੱਡਾ ਮਰਜ਼ੀ।
ਆ ਆ ਅਸੀਂ ਨਾ ਮੁੰਡਾ ਪਾ ਕੇ ਦੱਸਿਆ। ਆ ਦੇਖੋ ਕਿੱਡੀ ਕਿੱਡੀ ਬਾਤ।
ਮੈਂ ਮੰਨ ਗਿਆ।
ਜਦੋਂ ਨਾ ਗੱਡੀਆਂ ਆਉਂਦੀਆਂ, ਉਹ ਉਸ ਜਗ੍ਹਾ ਨੂੰ ਆਹ ਜਗ੍ਹਾ ਨੀਵੀਂ ਆ।
ਨਹੀਂ, ਉਹਦੇ ਚ ਰੂੜੀ ਆ ਨਾ ਕਾਫੀ ਵੱਡੀ।
ਸੁਣ ਲਿਓ ਮੇਰੀ ਗੱਲ, ਸੁਣ ਲਿਓ ਮੇਰੀ ਗੱਲ ਥੋੜੀ ਜਿਹੀ। ਉਸ ਜਗ੍ਹਾ ਸੜਕ ਨਾਲੋਂ ਆਹ ਜੜ ਇੱਕ ਇੱਕ ਫੁੱਟ ਉੱਥੇ ਜਾ ਕੇ ਹੋਰ ਨੀਵੀਂ ਹੋ ਜਾਂਦੀ। ਉੱਥੇ ਇਹਨਾਂ ਨਾਲ ਪਾਣੀ ਬੰਨ ਬਹੁਤ ਉੱਚਾ ਲੱਗਾ, ਜਦੋਂ ਵਿੱਚ ਗੱਡੀ ਮੋਟਰ ਆ ਕੇ ਵੜਦੀ, ਉਹ ਹੋਰ ਰੇਸ ਦੇ ਦਿੰਦਾ ਵੀ ਖੁੱਭ ਨਾ ਜਾਵੇ। ਉਹਦੇ ਨਾਲ ਦੇਖੋ ਇਦਾਂ ਪਾਣੀ ਟੁੱਟਦਾ। ਸਾਡਾ ਬਹੁਤ ਨੁਕਸਾਨ ਹੋਇਆ ਉੱਥੇ, ਟੁੱਟ ਟੁੱਟ ਕੇ ਅਸੀਂ ਫੇਰ ਦੁਬਾਰੇ ਲਾ ਕੇ ਉਹ ਨੀਵਾਂ ਹੈ, ਉਹ ਤੋਂ ਇਦਾਂ ਆ ਦੇਖੋ ਐਡਾ ਐਡਾ ਉੱਚਾ ਬੰਨ ਲਾਇਆ ਸੀ ਆ ਮਸ਼ੀਨ ਵਾਲਾ, ਇਹ ਵੀਰ ਮੇਰਾ ਲਾ ਕੇ ਗਿਆ, ਐਡਾ ਐਡਾ ਉੱਚਾ। ਸਾਰਾ ਖੁਰ ਗਿਆ।
ਫਿਰ ਵਾਇਆ ਬਹੁਤ ਹੈ ਜੀ ਇਹ ਸਾਈਡ ਦੇਖੋ, ਕਮਾਦ ਵਾਲੀ ਸਾਈਡ ਦੇਖ ਲਓ।
Shankar ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਿਸਾਨ ਆਗੂ ਦੇ ਵੱਲੋਂ ਸੜਕ ਵਿੱਚ ਇੱਕ ਲਗਾਇਆ ਗਿਆ ਸੀਗਾ ਬੰਨ੍ਹ, ਜਿਹਦੇ ਕਰਕੇ ਪਾਣੀ ਜਿਹੜਾ ਬਰਸਾਤਾਂ ਦਾ ਜਾਂ ਸ਼ੰਕਰ ਦਾ ਜਿਹੜਾ ਪਾਣੀ ਆਉਂਦਾ ਨਾਲੇ ਵਾਲਾ, ਉਹ ਪਾਣੀ ਸਾਰਾ ਸੜਕ 'ਤੇ ਭਰ ਜਾਂਦਾ ਸੀਗਾ, ਜਿਹਦੇ ਕਰਕੇ ਬਹੁਤ ਜ਼ਿਆਦਾ ਪਿੱਛੇ ਪ੍ਰੋਬਲਮ ਆਉਂਦੀ ਸਕੂਲ ਵਾਲਿਆਂ ਨੂੰ। ਆ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਜਿਹੜਾ ਬੰਨ੍ਹ ਲਗਾਇਆ ਗਿਆ ਕਿਸਾਨ ਆਗੂ ਦੇ ਵੱਲੋਂ ਅਤੇ ਕਾਫੀ ਮਾਮਲਾ ਗੰਭੀਰ ਹੋ ਚੁੱਕਾ। ਸਕੂਲ ਦਾ ਵੀ ਸਟਾਫ ਪਹੁੰਚਿਆ, ਉਹਨਾਂ ਦਾ ਕਹਿਣਾ ਕਿ ਬੱਚਿਆਂ ਨੂੰ ਪ੍ਰੋਬਲਮਸ ਆਉਂਦੀ ਹੈ ਜਦੋਂ ਇਹ ਬੰਨ੍ਹ ਲੱਗਾ ਕਰਕੇ ਜਿਹੜਾ ਪਾਣੀ ਹੈ ਉਹ ਸੜਕ 'ਚ ਭਰ ਜਾਂਦਾ। ਸੜਕ 'ਚ ਪਾਣੀ ਭਰਨ ਦੇ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਪਾਣੀ ਪਿੱਛੇ ਨੂੰ ਜਾਂਦਾ। ਅਤੇ ਜੇ ਬੀ ਸੀ ਮੰਗਵਾਈ ਗਈ ਸੀਗੀ ਸਕੂਲ ਵਾਲਿਆਂ ਵੱਲੋਂ, ਅਤੇ ਪਰ ਕਿਸਾਨ ਆਗੂ ਨੇ ਜਿਹੜਾ ਇਹ ਬੰਨ੍ਹ ਤੋੜਨ ਤੋਂ ਜਿਹੜਾ ਵਿਰੋਧ ਕੀਤਾ ਅਤੇ ਉਹਨੇ ਕਿਹਾ ਜੋ ਮਰਜ਼ੀ ਹੋ ਜਾਵੇ, ਮੈਂ ਬੰਨ੍ਹ ਨਹੀਂ ਤੋੜਨ ਦੇਣਾ। ਦੋ ਧਿਰਾਂ ਇਸ ਸਮੇਂ ਆਹਮਣੇ ਸਾਹਮਣੇ ਹੋਈਆਂ ਜੀ। ਤੁਸੀਂ ਦੇਖ ਸਕਦੇ ਆ ਕਿੱਡਾ ਵੱਡਾ ਇੱਥੇ ਜਿਹੜਾ ਬੰਨ੍ਹ ਇੱਕ ਪੁਲੀ ਟਾਈਪ ਬਣਾਇਆ ਗਿਆ ਸੀ, ਪਰ ਪਾਣੀ ਸਾਰਾ ਪਿੱਛੇ ਨੂੰ ਚਲੇ ਜਾਂਦਾ ਸੀ। ਮਸਲਾ ਕੀ ਹੈ ਕਿ ਆ ਸ਼ੰਕਰ ਵੱਲੋਂ ਪਾਣੀ ਆ ਰਿਹਾ, ਸ਼ੰਕਰ ਦਾ ਪਾਣੀ ਹੈ ਇਹ ਗੰਦੇ ਨਾਲੇ ਵਾਲਾ, ਪਰ ਇਹ ਅੱਗੇ ਨਹੀਂ ਜਾਂਦਾ ਪਿਆ। ਇੱਥੇ ਇੱਕ ਬੰਦ ਹੋ ਜਾਂਦਾ, ਜਦੋਂ ਪਿੱਛੋਂ ਪਾਣੀ ਜਦੋਂ ਆਉਂਦਾ ਸੜਕ 'ਚ ਆਉਂਦਾ, ਇਹ ਪਾਣੀ ਨੇ ਇੱਧਰ ਨੂੰ ਜਾਣਾ ਹੁੰਦਾ ਇੱਦਾਂ ਗਾਂਹ ਨੂੰ। ਪਰ ਇੱਧਰ ਜਿਨ੍ਹਾਂ ਦੀ ਜ਼ਮੀਨ ਆਉਂਦੀ, ਜਿਨ੍ਹਾਂ ਦੇ ਖੱਤੇ ਆਉਂਦੇ, ਉਹਨਾਂ ਨੇ ਇੱਥੇ ਬਹੁਤ ਵੱਡਾ ਇੱਕ ਬੰਨ੍ਹ ਲਾ ਦਿੱਤਾ ਸੜਕ ਦੇ ਉੱਪਰ ਹੀ। ਪਰ ਇਸ ਬੰਨ੍ਹ ਦੇ ਨਾਲ ਪਿੱਛੇ ਨੂੰ ਸਕੂਲ ਵੱਲ ਨੂੰ ਪ੍ਰੋਬਲਮ ਆ ਰਹੀ ਹੈ। ਅਤੇ ਦੇਖੋ ਲੋਕ ਮੁੜ ਮੁੜ ਜਾ ਰਹੇ ਆ ਅਤੇ ਪਾਣੀ ਕਾਫੀ ਜਿਹੜਾ ਇੱਥੋਂ ਤੇ ਗਾਰ ਬਣ ਚੁੱਕੀ ਤੁਸੀਂ ਦੇਖ ਸਕਦੇ ਆ। ਕਿਸਾਨ ਆਗੂ ਦਾ ਕਹਿਣਾ ਕਿ ਮੈਂ ਜਿਹੜਾ ਬੰਨ੍ਹ ਨਹੀਂ ਟੁੱਟਣ ਦੇਣਾ। ਜੇ ਬੀ ਸੀ ਵੀ ਲੈ ਕੇ ਆਂਦੀ ਸੀਗੀ ਸਕੂਲ ਦੇ ਸਟਾਫ ਵੱਲੋਂ ਕਿ ਚਲੋ ਆਪਾਂ ਇਹ ਜਿਹੜਾ ਰਾਹ ਖੁਲਾਈਏ, ਕਿਉਂਕਿ ਪ੍ਰੋਬਲਮ ਆ ਰਹੀ ਸੀ ਸਕੂਲ ਵਾਲਿਆਂ ਨੂੰ ਵੀ। ਉਹਨਾਂ ਦਾ ਕਹਿਣਾ ਕਿ ਬੱਚਿਆਂ ਨੂੰ ਵੀ ਪ੍ਰੋਬਲਮ ਆ ਰਹੀ ਹੈ, ਬੱਚੇ ਡਿੱਗਦੇ ਪਏ ਆ ਪਾਣੀ ਦੇ ਵਿੱਚ। ਪਾਣੀ ਅਸਲ ਵਿੱਚ ਜਿਹੜਾ ਸਕੂਲ ਵੱਲ ਨੂੰ ਜਾ ਰਿਹਾ, SurindraInternationalPublicSchool ਵੱਲ ਨੂੰ, ਅਤੇ ਆਹ ਬੰਨ੍ਹ ਕਰਕੇ ਆ ਰਿਹਾ, ਕਿਉਂਕਿ ਪਾਣੀ ਜਿਹੜਾ ਬੰਨ੍ਹ ਕਰਕੇ ਪਿੱਛੇ ਨੂੰ ਜਾ ਰਿਹਾ। ਪਰ ਜਦੋਂ ਅਸੀਂ ਕਿਸਾਨ ਆਗੂ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੇ ਆਹ ਲਾਇਆ, ਉਹ ਕਹਿੰਦੇ ਅਸੀਂ ਬੰਨ੍ਹ ਤਾਂ ਲਾਇਆ ਕਿ ਇਹ ਪਾਣੀ ਫਿਰ ਸਾਡੇ ਖੇਤਾਂ 'ਚ ਆਉਂਦਾ ਅਤੇ ਸਾਡੇ ਖੇਤ ਖਰਾਬ ਹੁੰਦੇ ਆ। ਉਹਨਾਂ ਦਾ ਕਹਿਣਾ ਕਿ ਸ਼ੰਕਰ ਦਾ ਪਾਣੀ ਅਸੀਂ ਇੱਧਰ ਨਹੀਂ ਆਉਣ ਦੇਣਾ। ਕਾਫੀ ਜਿਹੜਾ ਮਸਲਾ ਬਣਿਆ ਹੋਇਆ।
ਤੁਹਾਨੂੰ ਤਸਵੀਰਾਂ ਆਪਾਂ ਦਿਖਾ ਰਹੇ ਹਾਂ। ਕਿਸਾਨ ਆਗੂ ਜਿਹੜਾ ਉਹਨੇ ਆ ਪੱਟਣ ਤੋਂ ਇਨਕਾਰ ਕਰਤਾ। ਜੇਬੀਸੀ ਦੇ ਨਾਲ ਆ ਜਿਹੜਾ ਬੰਨ੍ਹ ਜਿਹਾ ਤੋੜਿਆ ਜਾ ਰਿਹਾ ਸੀ, ਕਾਫੀ ਉੱਚਾ ਸੀਗਾ। ਇਹ ਮਿੱਟੀ ਜਿਹੜੀ ਪਾਣੀ ਦੇ ਵਿੱਚ ਜਾ ਕੇ ਗਾਰ ਵੀ ਬਣਦੀ ਹੈ ਅਤੇ ਪਿੱਛੇ ਸਕੂਲਾਂ ਨੂੰ ਵੀ ਪਾਣੀ ਜਾਂਦਾ ਅਤੇ ਸਕੂਲ ਦਾ ਮੈਨੇਜਮੈਂਟ ਵੀ ਪਹੁੰਚਿਆ ਹੋਇਆ। ਉਹ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਕੀ ਗੱਲਬਾਤ ਚੱਲਦੀ ਪਈ ਹੈ। ਅਤੇ ਕਿਸਾਨ ਆਗੂ ਦਾ ਕਹਿਣਾ ਕਿ ਜੋ ਮਰਜ਼ੀ ਕਰ ਲਓ, ਮੈਂ ਆਹ ਬੰਨ੍ਹ ਨਹੀਂ ਟੁੱਟਣ ਦੇਣਾ। ਦੇਖੋ ਕਿੱਡਾ ਵੱਡਾ ਗਾ ਬੰਨ੍ਹ ਜਿਹੜਾ ਸੜਕ ਦੇ ਵਿਚਕਾਰ ਲੱਗਾ ਹੋਇਆ। ਜੇਬੀਸੀ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸਾਨ ਆਗੂ ਵੱਲੋਂ ਮੌਕੇ 'ਤੇ ਰੋਕਿਆ ਗਿਆ ਅਤੇ ਕਾਫੀ ਬਹਿਸ ਚੱਲਦੀ ਪਈ ਆ। ਆਪਾਂ ਹੁਣ ਉੱਧਰ ਨੂੰ ਚੱਲਦੇ ਹਾਂ, ਜੁੜੇ ਰਹੋ ਅਤੇ ਵੀਡੀਓ ਸ਼ੇਅਰ ਕਰ ਦਿਓ ਜੀ।
ਚੁੱਪ ਕਰਕੇ ਬੈਠੇ ਰਹਿੰਦੇ, that's all. ਖਤਮ ਕਰੋ ਮਾਮਲਾ।
ਨਹੀਂ ਆ- ਆਪਾਂ
ਜੇ ਤੁਹਾਡਾ ਇੰਨਾ ਵੀਹ ਲੱਖ ਦਾ ਨੁਕਸਾਨ ਹੈ, ਸਾ- ਸਾਡਾ ਤਾਂ ਗਰੀਬਾਂ ਦਾ ਹੈ ਹੀ ਤਿੰਨ ਚਾਰ ਲੱਖ ਦਾ ਹੈ, ਤੁਸੀਂ ਭਰੀ ਜਾਓ ਸਾਲ ਦਾ।
ਸਹੀ ਗੱਲ ਹੈ, ਤੁਸੀਂ ਸਾਡਾ ਵੀ
ਅਸੀਂ ਚੁੱਪ ਕਰਕੇ ਬਹਿ ਜਾਂਦੇ। ਜਦੋਂ ਐਮਐਲਏ ਆ ਗਏ, ਉਹਨੂੰ ਤੁਸੀਂ ਧਮਕੀਆਂ ਜੋ ਦੇਣੀਆਂ ਦੇ ਸਕਦੇ ਹੋ, ਅਸੀਂ ਤੁਹਾਨੂੰ ਕੁਛ ਨਹੀਂ ਬੋਲਦੇ। ਇਹੀ ਆ ਜੇ ਤੁਹਾਡਾ ਠੇਕੇ ਦਾ ਨੁਕਸਾਨ ਆ। ਆਹ ਹੁਣ ਭਾਜੀ ਆ, ਸਤਾਰਾਂ ਕਿੱਲਿਆਂ ਦਾ ਠੇਕਾ ਦੇਣਾ ਇਹਨੇ, ਇਹ ਇਹ ਕਿੱਥੋਂ ਦੇ ਲੂਗਾ ਜੇ ਇਹਦੀ ਫਸਲ ਨੁਕਸਾਨ ਹੋ ਜਾਵੇ? ਜਲੰਧਰੋਂ ਡੇਲੀ
ਹਾਂ ਵੀ ਇਹਦਾ।
ਮੈਂ ਤਾਂ ਕਹਿਣਾ।
ਆਉਂਦਾ, ਜਲੰਧਰੋਂ ਜਾਂਦਾ ਆ, ਉਹਨੇ ਸਤਾਰਾਂ ਕਿੱਲਿਆਂ ਦਾ ਠੇਕਾ ਦੇਣਾ।
ਨਹੀਂ, ਹੁਣ ਵੀ ਆਪਾਂ ਤਾਂ ਰਲ ਕੇ ਫਿਰ ਪਿੱਛੇ ਬੰਨ ਲਾਈਏ।
ਤੁਸੀਂ ਸਮਝਦੇ ਕਿਉਂ ਨਹੀਂ? ਅਸੀਂ ਤਾਂ ਇਹ ਕਿਹਾ ਵੀ ਆਹੀ ਮਿੱਟੀ ਚੁੱਕ ਕੇ ਆਪਾਂ ਪਿੱਛੇ ਸਿੱਟੇ ਹੁੰਦੇ ਆ।
ਹੈਲੋ, ਹਾਂਜੀ।
ਮੇਰੀ ਗੱਲ ਸੁਣੋ ਪਿੰਕੀ ਮੈਡਮ,
ਇਹ ਤਾਂ ਤੁਸੀਂ ਕਰਨ ਤੋਂ ਫਿਲਹਾਲ ਦੇ ਲਈ ਸਾਈਡਾਂ ਤੇ ਹੋ ਜਾਓ। ਉਹ ਤਾਂ ਫਿਰ ਬਾਅਦ ਦੀ ਗੱਲ ਹੈ ਨਾ, ਉੱਪਰ ਮਿੱਟੀ ਪਾਉਣੀ ਹੈ ਜਾਂ ਕੀ ਕਰਨਾ।
ਹੁਣ ਆਹ ਬੰਨ
ਨੁਕਸਾਨ ਸਾਨੂੰ, ਅਸੀਂ ਸੈਂਟਰ 'ਚ ਬੈਠੇ ਹਾਂ, ਠੀਕ ਹੈ ਨਾ?
ਕਿੱਥੇ ਸੀ ਲੈਂਦਾ ਸੀ ਪੈਣ ਵਾਲਾ ਤੇ ਉਹਨੇ ਚਾਲੀ ਕਰਤਾ ਆਹ ਰਸਤੇ ਕਰਕੇ।
ਹਾਂ,
ਅੱਗੇ ਸਾਡੀ ਇੱਦਾਂ ਸਰ ਵੈਨ ਨਿਕਲਦੀ ਹੁੰਦੀ ਸੀਗੀ ਤੇ ਹੁਣ ਤਾਂ ਇੰਨਾ ਕੁ ਗਾਰਾ ਮੋਹਰੇ ਆ ਗਿਆ ਹੈ, ਜੇ ਇਨਸਪੈਕਸ਼ਨ ਹੋ ਗਈ ਤੇ ਸ- ਇਹਨਾਂ ਦਾ ਕੁਛ ਜਾਣਾ ਨਹੀਂ, ਸਾਡਾ ਕੁਛ ਰਹਿਣਾ ਨਹੀਂ।
ਉਹ ਤਾਂ ਕਹਿੰਦਾ ਉੱਪਰ ਦੀ ਹੋ ਗਿਆ।
ਜਿੰਨਾ ਮੋਹਰੇ ਗੰਦ ਪਾਇਆ, ਕਿੰਨਾ ਉਹਨਾਂ ਇਨਸਪੈਕਸ਼ਨ ਹੋ ਗਈ ਤੇ ਕਿ- ਕਿਹਨੇ ਗਰੰਟੀ ਚੁੱਕਣੀ? ਕਿਸੇ ਨੇ ਨਹੀਂ।
ਹੈਲੋ, ਹਾਂਜੀ।
ਉਹ ਇਸ ਕਰਕੇ ਭਾਜੀ ਰਲ ਕੇ ਕੋਈ ਹੱਲ ਲੱਭੀਏ ਆ ਤੇ ਇੱਕ ਦੂਜੇ ਨੂੰ
ਹਰ ਸਾਲ
ਕੀ ਹੋਇਆ?
ਧਮਕੀਆਂ ਦੇ ਕੇ ਜਾਂ ਮੈਂ ਨਹੀਂ ਹੁਣ ਦੇਣਾ, ਅਸੀਂ ਕਰਨਾ, ਤੇ ਇਹਦੇ ਨਾਲ ਹਨਾ ਕੋਈ ਨਹੀਂ ਹੱਲ ਆਪਾਂ ਕਰ ਸਕਦੇ ਭਾਜੀ, ਗੱਲ ਤਾਂ ਇਹ ਆ।
ਨਹੀਂ, ਮੈਂ ਇਹਨੂੰ ਧਮਕੀ ਨਾ ਸਮਝੋ। ਮੈਂ ਸੀ ਆਪਦੀ ਬਚਾਅ ਲਈ ਬੰਨ ਲਾਇਆ ਸੀ, ਨਹੀਂ ਤੋੜਨ ਦੇਣਾ। ਧਮਕੀ ਵਾਰ-ਵਾਰ ਨਾ ਗੱਲ ਕਰੋ। ਅਸੀਂ ਆਪਦੇ ਬਚਾਅ ਲਈ ਇਹ ਲਾਇਆ ਰੈਂਪ, ਅਸੀਂ ਨਹੀਂ ਤੋੜਨ ਦੇਣਾ।
ਆਇਆ ਸਰਪੰਚ।
ਫਿਰ ਇਦਾਂ ਕਰਾਂਗੇ, ਤੁਸੀਂ ਜੇਸੀਬੀ ਨਾਲ ਹੀ ਤੋੜਨ
ਧਮਕੀ ਨਾ ਸਮਝੋ ਇਹਨੂੰ।
ਨਹੀਂ ਜੇ ਅਸੀਂ
ਦੇਣਾ, ਠੀਕ? ਇੱਕ ਮਿੰਟ ਰਿੰਗਣ ਨਹੀਂ ਨਾ, ਅਸੀਂ ਫਿਰ ਕੱਲ ਟੀਚਰ ਟੀਚਰਸ ਆ ਕੇ ਅਸੀਂ ਆਪ ਲੱਗੇ ਰਹਿਣਾ, ਜਿੱਦਾਂ ਸਾਡੇ ਤੋਂ ਕ- ਹੱਥਾਂ ਨਾਲ ਕਰੀਏ, ਕਿੱਦਾਂ ਕਰੀਏ, ਅਸੀਂ ਕਰਾਂਗੇ।
ਚਲੋ ਤੁਸੀਂ ਇਹ ਸੋਚਦੇ ਆ ਨਾ ਵੀ ਅਸੀਂ ਲੇਡੀਜ਼ ਆਵਾਂਗੇ ਕੋਈ ਸਾਨੂੰ, ਤਾਂ ਅਸੀਂ ਵੀ ਘਰੋਂ ਆਪਦੀਆਂ ਲੇਡੀਜ਼ ਲੈ ਆਵਾਂਗੇ।
ਲੈ ਆਇਓ ਅੰਕਲ ਜੀ ਸਾਦੇ।
ਹੋਈ ਜਾਇਓ ਗੁੱਤੋ ਗੁੱਤੀ ਇੱਥੇ।
ਉਹ ਤੁਹਾਡੀ ਵਾਈਫ ਤੁਹਾਡਾ ਸਾਥ ਨਹੀਂ ਦੇ ਰਹੀ, ਉਹ ਕਹਿੰਦੇ ਉਹ ਮੰਨਦੇ ਨਹੀਂ।
ਕਿਉਂ ਨਹੀਂ ਦੇ?
ਉਹ ਲੈ ਲਓ।
ਉਹ ਉਹ ਕਹਿੰਦੇ ਉਹ ਕਹਿੰਦੇ ਵੀ ਇਹ ਜਿੱਦ ਬਹੁਤ ਕਰਦੇ, ਮੰਨ ਜਾਣਾ।
ਉਹ ਵੇ ਇਦਾਂ ਹੀ ਆ ਫਿਰ ਉਹਨਾਂ ਨੇ।
ਉਹ ਕਹਿੰਦੇ ਕੁੜੀਆਂ ਨੂੰ ਸਤਾਉਣ ਲੱਗੇ ਹੋਏ ਆ। ਉਹ ਅੰਕਲ ਭੂਆ ਕਹਿ ਕੇ ਗਏ ਆ।
ਉਹ ਤਾਂ ਫਿਰ ਹੁਣ ਥੋੜਾ ਜਿਹਾ ਤੁਹਾਡੇ ਵੱਲ ਦੀ ਹੋ ਗਈ ਨਾ, ਸ਼ੰਕਰ ਦੀ ਕਰਕੇ ਸੀ, ਉਦਾਂ ਤਾਂ ਮੇਰੇ ਨਾਲ ਹੀ ਆ,
ਲੈ ਅੰਕਲ, ਏਦਾਂ ਨਹੀਂ, ਉਹ ਸਮਝਦਾਰ
ਨਹੀਂ ਨਹੀਂ,
ਉਦਾਂ ਮੇਰਾ ਸਾਥ ਬਹੁਤ ਦਿੰਦੀ ਆ।
ਲੇਡੀ ਸੀ, ਸਮਝਦਾਰ ਲੇਡੀ ਸੀਗੀ ਅੰਕਲ, ਐਵੇਂ ਕਹੋ ਤਾਂ ਕਹੀਏ।
ਉਹ ਪੂਰਾ ਦਿੰਦੇ, ਏਦਾਂ ਦੀ ਗੱਲ ਨਹੀਂ ਹੈ।
ਉਹਨਾਂ ਨੇ ਗੱਲ ਦੋਨੇ ਪਾਸੇ, ਕਹਿੰਦੇ ਉਹ ਵੀ ਤੱਤੇ ਚੱਲਦੇ ਆ, ਕਹਿੰਦੇ ਘਰੇ ਜਾ ਕੇ ਸਮਝਾਉਂਗੀ ਮੈਂ।
ਬਸ ਵੀ ਹੁਣ ਇਦਾਂ ਹੀ ਕਹਿੰਦੇ ਹੁੰਦੇ ਘਰ ਦੇ, ਜੇ ਕੋਈ ਨਿਆਣਾ ਗਲਤੀ ਕਰੇ ਤਾਂ ਮਾਂ ਮਾਂ ਪਿਓ ਏਦਾਂ ਹੀ ਕਹਿੰਦਾ ਹੁੰਦਾ ਵੀ ਇਹਦੇ ਘਰ ਜਾ ਕੇ ਛੱਡ ਦੇ ਕੰਨਾਂ ਤੇ ਚਾਰ।
ਸਰ, ਕਿੱਦਾਂ ਮਸਲਾ ਹੱਲ ਹੋਊਗਾ? ਜਿੱਦਾਂ ਤੁਸੀਂ ਕਹਿ ਰਹੇ ਕਿ ਅਸੀਂ ਉਹ ਪੱਟਣ ਨਹੀਂ ਦੇਣਾ, ਪਰ ਇੱਧਰ ਮੈਨੇਜਮੈਂਟ ਦਾ ਸਕੂਲ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੱਟਣਾ ਆ, ਵੀ ਕਿੱਦਾਂ ਮਸਲਾ ਹੱਲ ਹੋਊਗਾ ਇਹ?
ਨਹੀਂ ਜੀ, ਸਾਡਾ ਖੇਤਾਂ ਦਾ ਮੂਹਰੇ ਨੁਕਸਾਨ ਹੁੰਦਾ ਫਸਲ ਦਾ। ਅਸੀਂ ਪੁਲਿਸ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਨੂੰ ਵੀ ਕਹਿੰਦੇ ਜਿਹੜੇ ਕਹਿੰਦੇ ਪੱਟਣਾ ਆ, ਕਿ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਉਹਦਾ ਕੋਈ ਪਿੱਛੇ ਮਸਲਾ ਹੱਲ ਕਰੀ ਜਾਵੇ। ਅਸੀਂ ਆਪਦੇ ਖੇਤਾਂ 'ਚ ਪਾਣੀ ਨਹੀਂ ਪੈਣ ਦੇਣਾ, ਕਿਉਂ ਇਹ ਸ਼ੰਕਰ ਪਿੰਡ ਦੇ ਖੱਤੇ ਵੀ ਨੇਗੇ, ਢੇਰੀਆਂ ਪਿੰਡ ਦੇ ਖੇਤ ਆ, ਤੇ ਸ਼ੰਕਰ ਦਾ ਪਾਣੀ ਅਸੀਂ ਕਿਉਂ ਪੈਣ ਦੇਈਏ?
ਸਰ, ਜਿੱਦਾਂ ਤੁਸੀਂ ਕਹਿੰਦੇ ਨੁਕਸਾਨ ਤੁਹਾਡਾ ਹੋ ਰਿਹਾ, ਤਾਂ ਨੁਕਸਾਨ ਤਾਂ ਇਹ ਪਿੱਛੇ ਦੇਖ ਕੇ ਗਏ, ਉਹਨਾਂ ਦਾ ਵੀ ਬਹੁਤ ਹੋ ਰਿਹਾ।
ਫਿਰ ਸਰ ਉਹ ਪ੍ਰਸ਼ਾਸਨ ਨੂੰ ਦੱਸਣ ਨਾ ਜਾ ਕੇ, ਅਸੀਂ ਦੱਸਿਆ ਪ੍ਰਸ਼ਾਸਨ ਨੂੰ ਬਹੁਤ।
ਸਰ, ਤੁਸੀਂ ਵੀ ਪ੍ਰਸ਼ਾਸਨ ਨੂੰ ਦੱਸੋ ਕਿ ਤੁਸੀਂ ਬੰਨ ਜਿਹੜਾ ਲਾਇਆ, ਕਿਉਂਕਿ ਆਹ ਬੰਨ ਜਿਹੜਾ ਰੋਡ ਦੇ ਉੱਤੇ ਲੱਗਾ ਹੋਇਆ, ਤੁਹਾਡੀ ਜ਼ਮੀਨ ਦੇ ਵਿੱਚ ਨਹੀਂ ਹੈਗਾ, ਜਿਹੜਾ ਤੁਸੀਂ ਕਹਿ ਸਕਦੇ ਵੀ ਅਸੀਂ ਲਾਇਆ, ਅਸੀਂ ਨਹੀਂ ਲੰਘਣ ਦੇਣਾ, ਹਨਾ?
ਹਾਂਜੀ, ਤੇ ਰੋਡ ਦੇ ਵਿੱਚ ਪਾਣੀ ਵੀ ਨਹੀਂ ਗੰਦਾ ਪਿੰਡ ਪਾ ਸਕਦਾ ਸ਼ੰਕਰ ਦਾ। ਉਹਨਾਂ ਰੋਡ ਦੇ ਵਿੱਚ ਕਿਉਂ, ਮੰਡੀ ਬੋਰਡ ਦਾ ਰੋਡ ਹੈ, ਮੈਂ ਤਾਂ ਵਾਰ-ਵਾਰ ਕਹਿ ਰਿਹਾ, ਉਹਦੇ 'ਚ ਕਿਉਂ ਪਾਣੀ ਪਾਉਂਦੇ? ਸੜਕ ਸੜਕੇ ਸੜਕ ਕੋਈ ਪਾਣੀ ਛੱਡਦਾ ਹੁੰਦਾ ਜੀ? ਸੜਕਾਂ ਤੋਂ ਹੁੰਦੀਆਂ ਪਿੰਡ ਤੋਂ ਪਿੰਡ ਜਾਣ ਨੂੰ, ਪਿੰਡ ਟੂ ਪਿੰਡ ਜਾਣ ਨੂੰ, ਸੜਕਾਂ ਪਾਣੀ ਛੱਡਣ ਨੂੰ ਨਹੀਂ ਹੁੰਦੀਆਂ ਗੰਦਾ ਪਾਣੀ।
ਸਰ, ਕਿੱਦਾਂ ਹੱਲ ਨਿਕਲੂਗਾ ਫਿਰ ਹੁਣ ਇਹਦਾ? ਦੋਨੇ ਕੀ ਦੋਨੇ ਧਿਰਾਂ ਆਪਸ ਵਿੱਚ ਆਹਮੋ ਸਾਹਮਣੇ ਹੋਣਗੇ ਜਾਂ ਫਿਰ ਸ਼ਾਂਤੀ ਨਾਲ ਹੋ ਜਾਊਗਾ?
ਹੱਲ ਜੀ ਇਹਦਾ ਆਮੋ ਸਾਹਮਣੇ ਅਸੀਂ ਕਾਹਤੋਂ ਹੋਣਾ ਜੀ, ਅਸੀਂ ਗੁਆਂਢੀ ਗੁਆਂਢੀ ਰਿਸ਼ਤੇਦਾਰ ਆ ਇੱਕ ਦੂਜੇ ਦੇ।
ਜਿੱਦਾਂ ਮੈਡਮ ਕਹਿ ਰਹੇ ਕਿ ਕੱਲ੍ਹ ਨੂੰ ਅਸੀਂ ਬੱਚਿਆਂ ਨੂੰ ਜਾਂ ਅਸੀਂ ਸਟਾਫ ਆਊਗਾ, ਅਸੀਂ ਆਪ ਚੱਕਾਂਗੇ, ਫਿਰ ਤਾਂ ਵਿਵਾਦ ਵੱਧ ਜਾਣਾ ਇਹ।
ਹਾਂਜੀ, ਫਿਰ ਉਹ ਚਲੋ ਜੇ ਕੱਲ੍ਹ ਦਾ ਤੇ ਕੱਲ੍ਹ ਦਾ ਦੇਖੀ ਜਾਊਗੀ, ਅੱਜ ਤਾਂ ਅਸੀਂ ਇਹਨਾਂ ਦੇ ਮੂਹਰੇ ਬੇਨਤੀ ਕਰਦੇ ਵੀ ਨਾ ਚੱਕਣ ਇਹ, ਸਾਡੇ ਪਾਣੀ ਮੂਹਰੇ ਫਸਲਾਂ ਖਰਾਬ ਹੋਣਗੀਆਂ।
ਉਹ ਕਹਿ ਰਹੇ ਕਿ ਚਲੋ ਆਪਾਂ ਇਹਨੂੰ ਆਪਾਂ ਸਾਈਡਾਂ ਤੇ ਲਵਾ ਲਈਏ, ਇੱਦਾਂ ਨਹੀਂ ਸਹੀ ਹੈਗਾ। ਉਹ ਕਹਿੰਦੇ ਅੱਗੇ ਤੱਕ ਮਿੱਟੀ ਹੋਰ ਪਵਾ ਦਿੰਦੇ ਆ ਜਿੱਦਾਂ ਬਹਿ ਕੇ।
ਹਾਂਜੀ, ਪਵਾ ਦੇਣਾ, ਅਸੀਂ ਕਹਿ ਦਿੱਤਾ ਸੀ ਮਿੱਟੀ ਪਵਾ ਦਿਓ ਜੀ, ਫਿਰ ਅਸੀਂ ਇਹਨੂੰ ਚੱਕ ਦਿਆਂਗੇ।
ਨਹੀਂ, ਇਹ ਚੱਕ ਕੇ ਪਾਉਂਦੇ, ਬਾਕੀ ਜਿਹੜਾ ਪਾ ਦਾਂਗੇ।
ਇਹ ਇਹ ਤਾਂ ਟਰਾਲੀਆਂ ਹੀ ਦੋ ਆ ਜੀ, ਇੱਥੇ ਸੌ ਡੇਢ ਸੌ ਟਰਾਲੀ ਪੈਣੀ ਹੈ ਨਾਲ ਅੱਗੇ।
ਚਲੋ ਡੇਢ ਸੌ ਤੁਰੰਤ ਤਾਂ ਨਹੀਂ ਉਹਨਾਂ ਨੇ ਪਾ ਕੇ ਦੇਣੀ।
ਪੈਂਦੀ ਦੇਖਾਂਗੇ।
ਚਲੋ ਅਸ- ਮੇਰੀ ਗੱਲ ਸੁਣੋ, ਏਦਾਂ ਕਰਦੇ ਆ ਸਰ, ਇਹ ਨਹੀਂ ਮੰਨ ਰਹੇ ਜਾਂ ਇਹ ਕਹਿ ਰਹੇ ਵੀ ਸਾਡੇ ਟਰਾਲੀਆਂ ਤੁਸੀਂ ਪਵਾ ਦਿਓ।
ਹਾਂ, ਵੀ ਜਿੱਥੇ ਤੱਕ ਪੈਂਦੀ ਦੇਖਾਂਗੇ।
ਅਸੀਂ ਬੇਨਤੀ ਇਹਨਾਂ ਨੂੰ ਇਹ ਕਹਿੰਦੇ ਵੀ ਤੁਸੀਂ ਸਾਡੇ ਐਂ ਸ਼ੰਕਰ ਤੱਕ ਧੋਤਰਾ ਤੱਕ ਪਵਾ ਦਿਓ। ਤੁਸੀਂ ਕਰਦੇ ਹੋ ਇਹ ਸੋਲੂਸ਼ਨ?
ਸਰ, ਤੁਸੀਂ ਕਰਾ ਸਕਦੇ ਇੱਦਾਂ?
ਨਹੀਂ ਜੀ, ਅਸੀਂ ਸ਼ੰਕਰ ਦੇ ਨਾ ਵਸਨੀਕ ਆ ਨਾ ਸਰਪੰਚ ਪੰਚ ਆ, ਉਹ ਸਰਪੰਚ ਪੰਚ ਦਾ ਕੰਮ ਆ।
ਜੇ ਇਹ ਕਰਾ ਸਕਦੇ ਆ, ਸਕੂਲ ਦੀ ਸਾਈਡ ਤੇ ਵੀ ਕਰਾ ਦੇਣ, ਖੱਤਿਆਂ ਦੇ ਵੀ ਕਰਾ ਦੇਣ।
ਕੋਟਲੇ ਦੇ ਵੀ, ਇੱਥੇ ਦੇ ਵੀ ਨੇ, ਢੇਰੀਆਂ ਦੇ।
ਹਾਂ, ਡੇਢ ਦੋ ਸੌ ਟਰਾਲੀਆਂ ਦੀ ਗੱਲ ਹੈ, ਅੰਕਲ ਨੇ ਤਾਂ ਕੁਛ ਵੀ ਨਹੀਂ, ਅੰਕਲ ਨੇ ਕਰਾ ਦੇਣੀ ਆ। ਉਹੀ ਅੰਕਲ ਸਾਡੇ ਨਾਲ ਮਜ਼ਾਕ ਕਰਦੇ ਆ।
ਸਰ, ਕਿਸਾਨ ਆਗੂ ਤੋਂ ਤਾਂ ਮਸਲੇ ਹੱਲ ਕਰਵਾਉਂਦੇ ਆ, ਪਰ ਇਹ ਪਹਿਲਾ ਮਸਲਾ ਜਿਹੜਾ ਮਸਲਾ ਯਾਨੀ ਕਿ ਬਣ ਕੇ ਬੈਠਾ ਹੋਇਆ।
ਨਹੀਂ ਜੀ, ਕਿਸਾਨ ਆਗੂ ਨੇ ਕੋਈ ਇਹ ਮਸਲਾ ਇਹਦੇ ਕੋਲ ਕੋਈ ਡਿੱਕਾ ਡਾਇਆ, ਅਸੀਂ ਆਪਦੀ ਫਸਲ ਬਚਾਉਣੇ, ਕਿਸਾਨਾਂ ਦਾ ਫਰਜ਼ ਆ ਆਪਣੀ ਫਸਲ ਬਚਾਉਣਾ।
ਸਰ, ਇੜਕਾ ਇੜਕਾ ਕਰਕੇ ਹੀ ਤਾਂ ਜਿਹੜਾ ਇਹ ਇਕੱਠੇ ਹੋ ਕੇ ਜੇਬੀਸੀ ਤੱਕ ਆ ਗਿਆ, ਕਿ ਇੜਕਾ ਨਹੀਂ ਹੈਗਾ।
ਹਾਂਜੀ, ਜੇਸੀਬੀ ਨਾਲ ਇਹ ਗਲਤ ਕੰਮ ਕਰ ਰਹੇ ਆ ਜੀ। ਜੇਸੀਬੀ ਲਿਆ ਕੇ ਜਿਹੜਾ ਸਾਡਾ ਰੈਂਪ ਬਣਾਇਆ ਵੀ ਅੱਗੇ ਪਾਣੀ ਨਾ ਆਵੇ, ਦੂਜੀ ਜੂਹ ਚ ਨਾ ਆਵੇ ਪਾਣੀ, ਇਹਨਾਂ ਦੀ ਜੂਹ ਦੇ ਵਿੱਚ ਹੀ ਸ਼ੰਕਰ ਦਾ ਪਾਣੀ ਸ਼ੰਕਰ ਚ ਰਵੇ, ਇਹ ਧੱਕੇਸ਼ਾਹੀ ਇਹ ਕਰ।
ਸ਼ੰਕਰ ਦੇ ਪਾਣੀ ਨਾਲ ਇਹ ਵੀ ਇਹ ਵੀ ਪਰੇਸ਼ਾਨ ਆ, ਇਹ ਕਿਹੜੇ ਖੁਸ਼ ਆ ਵੀ ਜਾਣੀ ਕਿ ਉਸ ਪਾਣੀ ਨਾਲ।
ਹਾਂਜੀ, ਫਿਰ ਇਹਨਾਂ ਨੂੰ ਸਵਾਲ ਜਵਾਬ ਕਰੋ ਨਾ ਵੀ ਪਰੇਸ਼ਾਨੀ ਹੈ ਤੇ ਆਪਦੇ ਸਰਪੰਚ,
ਤੇ ਸਰ, ਇਹਨਾਂ ਨੇ ਤਾਂ ਅਸੀਂ ਬਹੁਤ ਵਾਰੀ ਕੀਤੀ, ਇਹ ਤਾਂ ਹਰ ਵਾਰੀ ਸਾਨੂੰ ਕਹਿੰਦੇ ਵੀਡੀਓ ਬਣਾਓ
ਹਾਂਜੀ, ਇਹ ਆਪਦੇ ਸਰਪੰਚ ਸਾਹਿਬ ਨੂੰ ਦੱਸਣ ਨਾ ਜਾ ਕੇ ਜੀ।
ਜੀ। ਮੈਮ, ਹੁਣ ਕੀ ਤੁਸੀਂ ਕਹਿਣਾ ਚਾਹੋਗੇ ਇਸ ਵਿਵਾਦ ਬਾਰੇ?
ਦੇਖੋ ਜੀ, ਇਹ ਜਿਹੜਾ ਮਸਲਾ ਆ, ਪਹਿਲੀ ਗੱਲ ਤਾਂ ਇਹ ਜਿਹੜਾ ਹੈਗਾ ਨਾਲਾ, ਇਹ ਬਰਸਾਤੀ ਨਾਲਾ ਸੀਗਾ, ਠੀਕ ਹੈ ਜੀ।
ਪਿੰਡ ਨੇ ਸ਼ੰਕਰ ਨੇ ਕੀ ਕੀਤਾ, ਸਾਰੇ ਛੱਪੜ ਕਰ ਦਿੱਤੇ ਬੰਦ। ਉਹ ਪਾਣੀ ਜਿਹੜਾ ਸਾਰਾ ਡਾਇਵਰਟ ਹੋ ਕੇ ਇਸ ਜਗ੍ਹਾ ਤੇ ਆ ਰਿਹਾ। ਚਲੋ ਉਹ ਤਾਂ ਦਿੱਕਤ ਜਿਹੜੀ ਕਿਹੜੀ ਸੀਗੀ ਸਾਨੂੰ, ਅਸੀਂ ਉਹ ਫੇਸ ਕਰ ਹੀ ਰਹੇ ਸੀ, ਲਗਭਗ ਸਾਨੂੰ ਡੇਢ ਸਾਲ ਹੋ ਚੁੱਕਾ। ਹੁਣ ਜਿਹੜੇ ਤੁਸੀਂ ਜਿਨ੍ਹਾਂ ਦੀ ਪਹਿਲਾਂ ਇੰਟਰਵਿਊ ਲੈ ਕੇ ਦੇਖ ਲੈ ਰਹੇ ਹੋ ਜਾਂ ਕਰ ਚੁੱਕੇ ਹੋ, ਉਹਨਾਂ ਦਾ ਕੀ ਆ, ਉਹ ਇਹ ਕਹਿ ਰਹੇ ਆ ਵੀ ਤੁਸੀਂ ਚਾਹੇ ਐਂ ਕਰ ਲਓ ਤੇ ਚਾਹੇ ਉਹ ਕਰ ਲਓ, ਮੈਂ ਜੋ ਕਹਿ ਤਾ ਬਸ ਉਹੀ ਫਰਮਲੀ ਮੇਰਾ ਡਿਸੀਜਨ ਆ। ਇਹਦਾ ਇੱਥੇ ਸਾਨੂੰ ਹੁਣ ਤੁਸੀਂ ਪਿੱਛੇ ਜੇ ਦੇਖਿਆ ਹੀ ਆ ਵੀ ਇਹਦਾ ਕੀ ਸੋਲਿਊਸ਼ਨ ਹੈ। ਹੁਣ ਇਹ ਕਹਿੰਦੇ ਆ ਇਹਨਾਂ ਦਾ ਬੇਸਿਕਲੀ ਆ ਵੀ ਰੈਂਪ ਬਣਾ ਦਿੱਤਾ ਆ। ਰੈਂਪ it means ਇਹ ਕਿ ਵੀ ਰੈਂਪ ਆ, ਰੈਂਪ ਤੋਂ ਉੱਤੋਂ ਚੀਜ਼ ਨਿਕਲ ਕੇ ਪਾਣੀ 'ਚ ਡੁੱਬ ਜਾਵੇ। ਇਹਨਾਂ ਦਾ ਕਹਿਣ ਦਾ ਮਤਲਬ ਇਹ ਇਹਨਾਂ ਦਾ ਇਹ ਆ ਵੀ ਸਾਡਾ ਰੈਂਪ ਸੇਫ ਆ, ਤੁਸੀਂ ਜਿੱਦਾਂ ਮਰਜ਼ੀ ਚੀਜ਼ ਉੱਪਰੋਂ ਕੱਢ ਲਿਓ, ਸਾਡੇ ਵੱਲੋਂ ਗਾਂਹ ਜਾ ਕੇ ਡੁੱਬ ਜਾਵੇ, ਅਸੀਂ ਰੈਂਪ ਸੇਫ ਬਣਾਇਆ ਆ। ਅੱਛਾ ਜੀ, ਜੇ ਅਸੀਂ ਇਹਨਾਂ ਨੂੰ ਕਹਿ ਰਹੇ ਹੋ ਵੀ ਇਹ ਰੈਂਪ ਕਲੀਅਰ ਕਰ ਦਿਓ, ਅਸੀਂ ਨਹੀਂ ਕਰਨਾ। ਜੇ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਤੁਹਾਡੀ ਮਿੱਟੀ ਚੁੱਕ ਕੇ ਤੁਹਾਡੇ ਖੱਤਿਆਂ ਨੂੰ ਲਾ ਦੇ, ਅਸੀਂ ਨਹੀਂ ਕਰਨਾ। ਮਤਲਬ ਕਿਸੇ ਸੋਲਿਊਸ਼ਨ ਤੇ ਆ ਹੀ ਨਹੀਂ ਰਹੇ। ਜੇ ਅਸੀਂ ਕਹਿ ਰਹੇ ਹਾਂ ਵੀ ਤੁਸੀਂ ਬੱਚਿਆਂ ਦਾ ਨੁਕਸਾਨ ਹੋ ਰਿਹਾ, ਉਹਦੀ ਜ਼ਿੰਮੇਵਾਰੀ ਚੁੱਕ ਲਓ, ਅਸੀਂ ਨਹੀਂ ਚੁੱਕਣੀ। ਕਿਸੇ ਦੇ ਖੱਤਿਆਂ ਦਾ ਨੁਕਸਾਨ ਹੋ ਰਿਹਾ, ਤੁਸੀਂ ਜ਼ਿੰਮੇਵਾਰੀ ਚੁੱਕ ਲਓ, ਅਸੀਂ ਨਹੀਂ ਚੁੱਕਣੀ। ਸੋ ਇਹ ਤਾਂ ਉਹੀ ਚੀਜ਼ ਹੋ ਰਹੀ ਆ ਵੀ ਮੈਂ ਜਿੱਧਰ ਨੂੰ ਦੇਖਣਾ ਮੈਂ ਬਸ ਉੱਧਰ ਨੂੰ ਦੇਖਣਾ। ਹੁਣ ਇੰਨੇ ਬੰਦੇ ਖੜੇ ਆ, ਮੇਰੇ ਖਿਆਲ 'ਚ ਇਹ ਇੱਕ ਪਰਸਨ ਇਹ ਆ ਵੀ ਜਿਹੜੇ ਬਿਲਕੁਲ ਗੱਲ ਕਿਸੇ ਡਿਸੀਜਨ ਤੇ ਨਹੀਂ ਆ ਰਹੇ, ਔਰ ਇਹਨਾਂ ਦੀ ਵਜ੍ਹਾ ਦੇ ਨਾਲ ਹੀ ਸਕੂਲ ਦਾ ਨੁਕਸਾਨ ਹੋ ਰਿਹਾ। ਤੇ ਜੇ ਇਹਨਾਂ ਦੀ ਜ਼ਮੀਨ ਹੈ, ਇਹ ਠੇਕੇ ਦਿੰਦੇ ਆ, ਪਿੱਛੇ ਤੁਸੀਂ ਦੇਖ ਲਓ ਜ਼ਿਮੀਂਦਾਰ ਭਾਈ ਖੜੇ ਹੋਏ ਆ, ਉਹ ਵੀ ਠੇਕੇ ਦਿੰਦੇ ਆ। ਆਹ ਜਿਹੜੇ ਤੁਹਾਡੇ ਪਿੱਛੇ ਖੜੇ ਆ, ਸਤਾਰਾਂ ਕਿੱਲਿਆਂ ਦੀ ਜ਼ਮੀਨ ਹੈ ਉਹਨਾਂ ਦੀ, ਠੇਕਾ ਭਰਦੇ ਆ। ਇਹਨਾਂ ਦਾ ਨੁਕਸਾਨ ਹੋ ਚੁੱਕਿਆ, ਕਿਆ ਇਹ ਸਰ ਪੂਰਾ ਕਰਨਗੇ? ਇਹਨਾਂ ਦਾ ਕੋਈ ਗੱਲ ਦਾ ਆਨਸਰ ਹੈ?
ਹਾਂਜੀ ਸਰ, ਉਹਨਾਂ ਦੀ ਵਿੱਚ ਠੀਕ ਹੈ ਜੀ, ਠੀਕ ਹੈ।
ਹਾਂਜੀ, ਜੋ ਅਸੀਂ ਕਹਿਣਾ ਸੀ ਕਹਿ ਦਿੱਤਾ ਜੀ।
ਇੱਦਾਂ ਕਰੋ ਫਿਰ ਕੱਲ੍ਹ ਟੀਚਰਸ ਲਿਆ ਕੇ ਨਾਲ ਹੀ ਲੱਗਦੇ ਆਪਾਂ ਲੇਬਰ ਜੀਸੀਬੀ ਲਿਆ ਕੇ।
ਸਾਥੀਓ, ਸ਼ੰਕਰ ਤੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ, ਕਾਫੀ ਵਿਵਾਦ ਬਣਿਆ ਹੋਇਆ ਇੱਥੇ ਕਿ ਸ਼ੰਕਰ ਤੋਂ ਢੇਰੀਆਂ ਨੂੰ ਆਉਂਦਾ ਜਿਹੜਾ ਰੋਡ ਆ, ਉੱਥੇ ਪਾਣੀ ਕਾਫੀ ਖੜ੍ਹਾ ਰਹਿੰਦਾ, ਤੁਹਾਨੂੰ ਪਤਾ ਹੀ ਆ। ਉਹ ਪਾਣੀ ਸ਼ੰਕਰ ਦੇ ਨਾਲੇ ਦਾ ਆ ਜੀ। ਸ਼ੰਕਰ ਦਾ ਨਾਲਾ ਜਿਹੜਾ, ਉਹਦਾ ਪਾਣੀ ਜਿਹੜਾ ਸਾਰਾ ਹੀ ਸੜਕ ਵਿੱਚ ਆਉਂਦਾ। ਅਤੇ ਜਦੋਂ ਇੱਧਰ ਅਸੀਂ ਆਏ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਕਿਸਾਨ ਆਗੂ ਆ ਜਿਹੜਾ ਆਪਣੇ ਨੂੰ ਕਹਿੰਦੇ ਕਿ ਕਿਸਾਨ ਆਗੂ ਆ ਮੈਂ, ਉਹਨੇ ਜੀ ਸੜਕ ਦੇ ਵਿੱਚ ਬਹੁਤ ਵੱਡਾ ਇੱਕ ਰੈਂਪ, ਇੱਕ ਜਿਹੜਾ ਬੰਨ੍ਹ ਲਾਇਆ ਹੋਇਆ। ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਹ ਦੇਖ ਸਕਦੇ ਤੁਸੀਂ, ਆਹ ਬੰਨ੍ਹ ਲੱਗਾ ਸੀਗਾ ਅਤੇ ਅੱਜ ਜੇ ਬੀ ਸੀ ਦੇ ਨਾਲ ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਸੜਕ ਆ ਇਹ, ਉੱਧਰੋਂ ਸੜਕ ਆ ਰਹੀ, ਇੱਧਰੋਂ ਸੜਕ ਆ ਰਹੀ ਅਤੇ ਵਿਚਕਾਰ ਆ ਇੱਡਾ ਵੱਡਾ ਜਿਹੜਾ ਰੈਂਪ ਜਾਂ ਫਿਰ ਬੰਨ੍ਹ ਲਾਇਆ ਹੋਇਆ ਸੀਗਾ, ਜਿਹਦੇ ਕਰਕੇ ਪਾਣੀ ਜਿਹੜਾ ਆਹ ਗੰਦਾ ਨਾਲਾ ਚੱਲਦਾ ਪਿਆ, ਇਹ ਸਾਰਾ ਪਾਣੀ ਸੜਕ ਵਿੱਚ ਆਉਂਦਾ। ਜਦੋਂ ਓਵਰ ਹੁੰਦਾ ਇਹ ਗਾਂਹ ਨੂੰ ਨਹੀਂ ਜਾਂਦਾ, ਜੇ ਗਾਂਹ ਨੂੰ ਜਾਂਦਾ ਹੋਵੇ ਤਾਂ ਸਿੱਧਾ ਲੰਘ ਜਾਊ। ਪਰ ਇੱਥੇ ਕਿਸਾਨ ਆਗੂ ਦਾ ਕਹਿਣਾ ਕਿ ਜਿਹੜਾ ਪਾਣੀ ਹੈ ਸ਼ੰਕਰ ਦਾ, ਅਸੀਂ ਇੱਧਰ ਨੂੰ ਨਹੀਂ ਆਉਣ ਦੇਣਾ। ਉਹਨਾਂ ਦਾ ਕਹਿਣਾ ਕਿ ਸਾਡੀ ਫਸਲ ਖਰਾਬ ਹੁੰਦੀ। ਤਾਂ ਜੇ ਦੇਖਿਆ ਜਾਵੇ ਤਾਂ ਪਿੱਛੇ ਵੀ ਕਾਫੀ ਕਿਸਾਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਇਸ ਪਾਣੀ ਨਾਲ, ਅਤੇ ਦੋਨੇ ਧਿਰਾਂ ਆਪਸ ਵਿੱਚ ਫਿਲਹਾਲ ਬਹਿਸ ਕਰ ਰਹੀਆਂ ਸੀਗੀਆਂ। ਕਿਸਾਨ ਆਗੂ ਨੇ ਜੇ ਬੀ ਸੀ ਨੂੰ ਰੁਕਾ ਦਿੱਤਾ, ਕਹਿੰਦਾ ਵੀ ਮੈਂ ਆਹ ਬੰਨ੍ਹ ਨਹੀਂ ਟੁੱਟਣ ਦੇਣਾ, ਜਦ ਕਿ ਇਹ ਸੜਕ ਦੇ ਵਿਚਕਾਰ ਬਣਿਆ ਹੋਇਆ ਬੰਨ੍ਹ ਆ। ਅਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਮਸਲਾ ਹੈਗਾ ਕਿੱਦਾਂ। ਆਹ ਤੁਸੀਂ ਦੇਖ ਲਓ, ਸ਼ੰਕਰ ਦਾ ਇਹ ਛੱਪੜ ਆ ਜੀ, ਛੱਪੜ ਦਾ ਪਾਣੀ, ਸੌਰੀ, ਗੰਦੇ ਨਾਲੇ ਦਾ ਇੱਥੇ ਤੱਕ ਆਉਂਦਾ, ਇੱਧਰ ਗਾ ਬੰਦ ਆ, ਇੱਧਰ ਇੱਧਰ ਤੱਕ ਆਉਂਦਾ।
ਇਹ ਮਸਲਾ ਤਾਂ ਸ਼ੰਕਰ ਦੇ ਪਾਣੀ ਦਾ, ਪਰ ਇੱਥੇ ਦੋ ਜਿਹੜੇ ਆ ਧਿਰਾਂ, ਦੋਨੇ ਕਿਸਾਨ ਧਿਰਾਂ ਹੀ ਕਹਿ ਸਕਦੇ ਆ, ਆਪਸ ਵਿੱਚ ਉਲਝੀਆਂ ਹੋਈਆਂ। ਅਤੇ ਸਕੂਲ ਦੇ ਮੈਨੇਜਮੈਂਟ ਵੀ ਪਹੁੰਚਿਆ, ਕਿਉਂਕਿ ਇਹ ਪਾਣੀ ਸਾਰਾ ਗੰਦਾ ਜਿਹੜਾ ਆ ਬੰਨ੍ਹ ਲੱਗਣ ਦੇ ਕਰਕੇ ਪਾਣੀ ਸਾਰਾ ਹੀ ਪਿੱਛੇ ਨੂੰ ਜਾ ਰਿਹਾ ਅਤੇ ਸਕੂਲ ਵੱਲ ਨੂੰ ਵੀ ਜਾ ਰਿਹਾ ਅਤੇ ਇਹ ਰਸਤਾ ਵੀ ਖਰਾਬ ਹੋ ਰਿਹਾ। ਇੱਥੋਂ ਦੇ ਬੱਚੇ ਵੀ, ਸਕੂਲ ਦਾ ਕਹਿਣਾ ਕਿ ਬੱਚੇ ਵੀ ਇੱਧਰ ਦੀ ਲੰਘਦੇ, ਉਹਨਾਂ ਨੂੰ ਪ੍ਰੋਬਲਮਸ ਆ ਰਹੀ ਹੈ, ਵੈਨ ਸਾਨੂੰ ਘੁਮਾ ਕੇ ਲਿਆਉਣੀ ਪੈਂਦੀ ਹੈ ਇਹਦੇ ਕਰਕੇ। ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਅਤੇ ਜੁੜੇ ਰਹੋ ਜੀ। ਅਤੇ ਤੁਸੀਂ ਦੇਖ ਸਕਦੇ ਕਾਫੀ ਜਿਹੜਾ ਵਿਵਾਦ ਬਣਿਆ ਹੋਇਆ ਅਤੇ ਬੰਨ੍ਹ ਜਿਹੜਾ ਇਸ ਇਹ ਸੜਕ ਵਿੱਚ ਲੱਗਾ ਹੋਇਆ। ਸਕੂਲ ਦੇ ਮੈਨੇਜਮੈਂਟ ਨੇ ਕਿਹਾ ਕਿ ਆਪਾਂ ਮਿੱਟੀ ਚੱਕ ਕੇ ਜਿਹੜੀ ਆ ਸਾਈਡਾਂ 'ਤੇ ਲਾ ਦਿੰਦੇ ਤੁਹਾਡੇ ਖੱਤਿਆਂ ਦੇ ਲਾਗੇ ਨਾਲ ਨਾਲ ਦੀ, ਅਤੇ ਪਰ ਆਹ ਸੜਕ ਜਿਹੜੀ ਕਲੀਅਰ ਕਰ ਦਿਓ। ਪਰ ਕਿਸਾਨ ਆਗੂ ਦਾ ਕਹਿਣਾ ਕਿ ਤੁਸੀਂ ਜੋ ਮਰਜ਼ੀ ਕਰ ਲਓ, ਕਿ ਮੈਂ ਆਹ ਬੰਨ੍ਹ ਨਹੀਂ ਚੱਕਣ ਦੇਣਾ। ਜੇ ਬੀ ਸੀ ਨੂੰ ਰੁਕਾ ਦਿੱਤਾ ਚੱਲਦੀ ਨੂੰ ਅਤੇ ਵਿਵਾਦ ਹਾਲੇ ਹੀ ਬਣਿਆ ਹੋਇਆ ਆ। ਅਤੇ Shankar to ਢੇਰੀ ਨੂੰ ਜਾਂਦਾ ਰੋਡ ਆ, ਜਿਹਦਾ ਅਸੀਂ ਪਹਿਲਾਂ ਵੀ ਬਹੁਤ ਵਾਰੀ ਪ੍ਰਸ਼ਾਸਨ ਨੂੰ ਅਪੀਲਾਂ ਕੀਤੀਆਂ ਕਿ ਇਸ ਮਸਲੇ ਦਾ ਹੱਲ ਕਰੋ, ਕਿਉਂਕਿ ਸ਼ੰਕਰ ਤੋਂ ਆਹ ਗੰਦਾ ਪਾਣੀ ਆ ਰਿਹਾ ਜੀ ਛੱਪੜ ਦਾ ਅਤੇ ਇੱਥੇ ਆ ਕੇ ਬੰਦ ਹੋ ਜਾਂਦਾ। ਪਾਣੀ ਜਦੋਂ ਜ਼ਿਆਦਾ ਹੁੰਦਾ, ਜ਼ਾਹਿਰ ਹੈ ਕਿ ਉਹ ਫਿਰ ਬਾਹਰ ਆਊਗਾ, ਇੱਧਰ ਸੜਕ ਵੱਲ ਨੂੰ ਆ ਜਾਂਦਾ ਅਤੇ ਪਾਣੀ ਗਾਂਹ ਦੀ ਲੰਘਣ ਦੀ ਬਜਾਏ ਪਿੱਛੇ ਨੂੰ ਜਾ ਰਿਹਾ ਸੜਕ ਉੱਤੋਂ ਵੀ। ਹਾਲਾਂਕਿ ਸੜਕ ਉੱਤੇ ਆਉਣਾ ਵੀ ਗਲਤ ਗੱਲ ਆ। ਇਹ ਪ੍ਰਸ਼ਾਸਨ ਨੂੰ ਚਾਹੀਦਾ, ਪਿੰਡ ਵਾਸੀਆਂ ਨੂੰ ਚਾਹੀਦਾ ਕਿ ਛੱਪੜ ਦਾ ਪਾਣੀ ਛੱਪੜ ਦੇ ਵਿੱਚ ਸਿੱਟਿਆ ਜਾਵੇ ਜਾਂ ਇਹਦਾ ਗਾਂਹ ਨੂੰ ਨਿਕਾਸ ਕੀਤਾ ਜਾਵੇ। ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਇਹਨੂੰ ਕੀਤਾ ਜਾਵੇ ਸਹੀ। ਪਰ ਅੱਗੇ ਆ ਜਿਹੜਾ ਬੰਨ੍ਹ ਲਾਉਣ ਕਰਕੇ ਪਾਣੀ ਜਿਹੜਾ ਪਿੱਛੇ ਨੂੰ ਜ਼ਿਆਦਾ ਜਾ ਰਿਹਾ ਅਤੇ ਤੁਸੀਂ ਦੇਖ ਸਕਦੇ ਆ ਅਤੇ ਕੀ ਮਸਲਾ ਹਲੇ ਬਣਦਾ ਪਿਆ ਅਤੇ ਕਾਫੀ ਆਪਸ ਵਿੱਚ ਬਹਿਸ ਬਸਾਈਆ ਵੀ ਹੋਇਆ ਆ। ਤੁਸੀਂ ਆਹ ਚੈੱਕ ਕਰ ਲਓ ਤੁਸੀਂ, ਸਾਰਾ ਹੀ ਜਿਹੜਾ ਬੰਨ੍ਹ ਲੱਗਾ ਸੀਗਾ ਇੱਕ ਸੜਕ ਦੇ ਉੱਤੇ, ਕਿਸਾਨ ਆਗੂ ਵੱਲੋਂ ਲਾਇਆ ਗਿਆ। ਉਹਦਾ ਕਹਿਣਾ ਸੀਗਾ ਕਿ ਇਹ ਖੱਤਿਆਂ ਵੱਲ ਨੂੰ ਸਾਡੇ ਜਾਂਦਾ ਪਾਣੀ, ਅਸੀਂ ਜਾਣ ਨਹੀਂ ਦੇਣਾ। ਅਤੇ ਪਿੱਛੇ ਵੀ ਪ੍ਰੋਬਲਮ ਆ ਰਹੀ ਹੈ, ਬੱਚਿਆਂ ਨੂੰ ਖੱਤਿਆਂ ਦੇ ਵਿੱਚ ਵੀ ਪਾਣੀ ਜਾ ਰਿਹਾ ਅਤੇ ਇਹ ਕਾਫੀ ਵੱਡਾ ਵਿਵਾਦ ਆ। ਮੌਕੇ ਦੀ ਐਮ ਐਲ ਏ ਬੀਬੀ ਤੱਕ ਵੀ ਇਹ ਗੱਲਾਂ ਬਾਤਾਂ ਪਹੁੰਚੀਆਂ ਆ। ਆਹ ਚੈੱਕ ਕਰ ਲਓ ਸਾਥੀਓ, ਬੰਨ੍ਹ ਲਾਇਆ ਸੀਗਾ ਇਹ।
ਉਹਨਾਂ ਨੇ ਦੁਬਾਰਾ ਆਪਣਾ ਲੱਗੇ ਘਰ ਬਣਾ ਤੇ ਬਣਾ।
ਆਪਾਂ
ਅੰਕਲ ਵੀ ਤੂੰ ਉਹੀ ਗੱਲ ਆ ਵੀ ਤੁਹਾਡਾ ਦੁੱਖ ਦੁੱਖ ਆ, ਸਾਡਾ ਕੋਈ ਵੀ ਦੁੱਖ।
ਕੀ ਦੱਸ ਕਿੱਦਾਂ ਪਾਣੀ ਪਵਾ ਲਈਏ ਜਦੋਂ ਹੁਣ ਤੁਹਾਨੂੰ ਦੁੱਖ ਆ ਤੇ ਉੱਥੇ ਤੇ ਸਾਨੂੰ ਵੀ ਇਹੀ ਦੁੱਖ ਲੱਗਦਾ ਕਿ ਅਸੀਂ ਪ- ਪੰਜਾਂ ਛੇ ਦਿਨਾਂ ਦੀ ਕੰਬਾਈਨ ਬਾੜਨੀ ਕਿੱਦਾਂ ਵਾੜਾਂਗੇ ਜੇ ਪਾਣੀ ਕਿੱਦਾਂ ਵਾੜਾਂਗੇ?
ਕਿੱਥੋਂ ਠੇਕਾ ਭਰਨਾ? ਉਹ ਤਾਂ ਗੱਲ ਆ ਕਿ ਆਪੋ ਆਪਣੇ ਲੋਕ
ਏਦਾਂ ਕਰ ਲਈਏ, ਬੰਦ ਲਗਾ ਲਈਏ, ਚੁੱਪ ਕਰਕੇ ਗੱਲ, ਹੋਰ ਕੀ ਹੈ, ਆਹੀ ਆ।
ਜਾਂ ਕੋਈ ਵੀ
ਇੱਧਰ ਵੀ ਹੋਊ, ਇੱਧਰ ਵੀ ਹੋਊਗਾ।
ਆਹੋ, ਦੋਨਾਂ ਤੇ ਸਹਿਮਤੀ ਨਾਲ ਬੰਨ ਹੀ ਸਹੀ ਹੈ, ਸਾਈਡਾਂ ਤੇ ਲੱਗ ਜਵੇ ਜਿੱਦਾਂ ਲੱਗਾ ਆ, ਇਹੀ ਕਰ ਸਕਦੇ, ਬਾਕੀ ਤਾਂ ਪ੍ਰਸ਼ਾਸਨ ਦਾ ਕੰਮ ਹੈ ਸਰ।
ਦੇਖਾਂਗੇ ਗਾਂਹ ਪਾਣੀ ਆਊਗਾ ਤਾਂ ਹੈ ਨਾ, ਸਾਈਡਾਂ ਤੇ ਹੋ ਜਾਊਗਾ ਤੇ ਹਾਂਜੀ। ਇਹਦੇ ਵਿੱਚੋਂ ਤਾਂ ਮੈਨੂੰ ਬਾਕੀ ਤਾਂ ਦੇਖੋ ਉਹੀ ਪ- ਪ੍ਰਸ਼ਾਸਨ ਜਦ ਤੱਕ ਕਰੂਗਾ ਹੀ ਕੁਛ, ਹੈ ਉਹੀ ਚੀਜ਼ ਹੈ ਨਾ।
ਹਾਂ, ਟੈਂਪਰੇਰੀ ਤੁਸੀਂ ਬੰਨ ਲਾ ਸਕਦੇ ਆ। Shankar to ਢੇਰੀਆਂ ਨੂੰ ਜਾਂਦੀ ਸੜਕ 'ਤੇ ਇਸ ਸਮੇਂ ਕਾਫੀ ਰੌਲਾ ਰੱਪਾ ਪੈ ਰਿਹਾ ਜੀ, ਤੁਸੀਂ ਦੇਖ ਸਕਦੇ। ਆਹ ਜਿਹੜੀ ਮਿੱਟੀ ਆ, ਇਹ ਬੰਨ੍ਹ ਲਾਇਆ ਗਿਆ ਸੀਗਾ ਕਿਸਾਨ ਆਗੂ ਦੇ ਵੱਲੋਂ। ਉਹਨਾਂ ਦਾ ਕਹਿਣਾ ਕਿ ਜਿਹੜਾ ਸ਼ੰਕਰ ਦਾ ਗੰਦਾ ਪਾਣੀ ਹੈ ਉਹ ਇੱਧਰ ਨੂੰ ਨਹੀਂ ਆਉਣ ਦੇਣਾ, ਮਤਲਬ ਉਹਦਾ ਪਾਣੀ ਦਾ ਨਿਕਾਸ ਹੈ ਨਹੀਂ, ਉੱਥੇ ਰੁਕ ਜਾਂਦਾ ਅਤੇ ਆਹ ਉਹਦੇ ਕਰਕੇ ਸੜਕ 'ਚ ਪਾਣੀ ਆ ਜਾਂਦਾ ਅਤੇ ਆਹ ਬੰਨ੍ਹ ਲਾਉਣ ਕਰਕੇ ਪਾਣੀ ਗਾਂਹ ਨੂੰ ਨਹੀਂ ਜਾ ਰਿਹਾ, ਜਿਹਦੇ ਕਰਕੇ ਪਿੱਛੇ ਨੂੰ ਪ੍ਰੋਬਲਮਸ ਆ ਰਹੀ ਹੈ। ਸਕੂਲ ਨੂੰ ਵੀ ਜਿਹੜਾ ਪਾਣੀ ਆ, ਸੜਕ ਜਾਂਦੀ ਉਹ 'ਚ ਵੀ ਪਾਣੀ ਆ ਗਿਆ, ਤੁਸੀਂ ਦੇਖ ਸਕਦੇ ਹੋ। ਅਤੇ ਜਦੋਂ ਅੱਜ ਸਕੂਲ ਦੇ ਮੈਨੇਜਮੈਂਟ ਦੇ ਵੱਲੋਂ ਅੱਜ ਜੇ ਬੀ ਸੀ ਲਿਆ ਕੇ ਅਤੇ ਬੰਨ੍ਹ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੌਕੇ ਦੇ ਉੱਤੇ ਹੀ ਆ ਕੇ ਕਿਸਾਨ ਆਗੂ ਉਹਨਾਂ ਨੇ ਜੇ ਬੀ ਸੀ ਵਾਲੇ ਨੂੰ ਰੋਕਿਆ ਅਤੇ ਫਿਰ ਵਿਚਕਾਰ ਹੀ ਜਿਹੜਾ ਰੋਕਿਆ ਗਿਆ, ਜਦਕਿ ਸਕੂਲ ਦੇ ਜਿਹੜਾ ਮੈਨੇਜਮੈਂਟ ਸੀਗਾ ਉਹਨਾਂ ਵੱਲੋਂ ਜੇ ਸੀ ਜੇ ਬੀ ਸੀ ਮੰਗਵਾਈ ਗਈ ਸੀਗੀ ਤਾਂ ਕਿ ਸੜਕ ਜਿਹੜੀ ਆ ਪੱਧਰੀ ਕੀਤੀ ਜਾਵੇ, ਜਿਹਦੇ ਵਿੱਚ ਆ ਬੰਨ੍ਹ ਲੱਗਾ ਸੀਗਾ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਮਿੱਟੀ ਸੜਕ ਦੇ ਵਿੱਚ ਪਾਈ ਆ, ਆਪਾਂ ਇਹਨੂੰ ਸਾਈਡਾਂ 'ਤੇ ਪਾ ਦਿੰਦੇ ਹਾਂ ਤਾਂ ਕਿ ਪਾਣੀ ਸਾਈਡਾਂ ਤੱਕ ਨਹੀਂ ਜਾਵੇ। ਅਤੇ ਫਿਲਹਾਲ ਮਸਲੇ ਦਾ ਕੋਈ ਹੱਲ ਨਹੀਂ ਨਿਕਲਿਆ। ਇਹ ਤਾਂ ਹੁਣ ਸ਼ਾਸਨ ਪ੍ਰਸ਼ਾਸਨ ਹੀ ਹੈ ਜਿਹੜਾ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਕੇ ਇਸ ਮਸਲੇ ਦਾ ਹੱਲ ਕੱਢ ਸਕਦਾ। ਅਤੇ ਦੋਨਾਂ ਤਰ੍ਹਾਂ ਦੇ ਜਿਹੜੇ ਪੱਖ ਤੁਹਾਨੂੰ ਆਪਾਂ ਸੁਣਾ ਦਿੱਤੇ ਆ, ਹੁਣ ਤੁਸੀਂ ਦੱਸੋ ਵੀ ਕੌਣ ਸਹੀ ਕੌਣ ਗਲਤ ਆ। ਅਤੇ ਆਹ ਆ ਜੀ ਸ਼ੰਕਰ ਦਾ ਪਾਣੀ, ਗੰਦਾ ਪਾਣੀ ਇੱਥੇ ਤੱਕ ਆ ਰਿਹਾ, ਇਹ ਇੱਦੂ ਗਾਂਹ ਨਹੀਂ ਜਾ ਰਿਹਾ। ਜ਼ਾਹਿਰ ਹੈ ਜਦੋਂ ਪਿੱਛੋਂ ਪਾਣੀ ਆਉਣਾ ਜਾਂ ਬਾਰਿਸ਼ ਆਉਣੀ ਆ ਅਤੇ ਅੱਗੇ ਨਿਕਾਸ ਹੈ ਨਹੀਂ ਪਾਣੀ ਦਾ, ਇੱਧਰ ਨੂੰ ਪਾਣੀ ਤਾਂ ਆਹ ਬੰਦ ਆ, ਇੱਥੇ ਤੱਕ ਹੀ ਆ ਬਸ, ਉਹ ਉੱਧਰੋਂ ਆ ਰਿਹਾ ਨਾਲਾ ਅਤੇ ਪਾਣੀ ਫਿਰ ਆਪੇ ਹੀ ਸੜਕਾਂ ਨੂੰ ਆਉਣਾ। ਜਦੋਂ ਸੜਕਾਂ ਨੂੰ ਆਉਣਾ ਤਾਂ ਫਿਰ ਪਾਣੀ ਨੇ ਗਾਂਹ ਨੂੰ ਜਾਣਾ, ਪਰ ਗਾਂਹ ਨੂੰ ਪਾਣੀ ਜਾਣ ਤੋਂ ਇੱਧਰ ਕਿਸਾਨ ਆਗੂ ਦੇ ਵੱਲੋਂ ਰੋਕਿਆ ਗਿਆ। ਤੁਸੀਂ ਦੇਖ ਸਕਦੇ ਹੋ ਨੇ ਮਿੱਟੀ ਦੀਆਂ ਟਰਾਲੀਆਂ ਸਿੱਟੀਆਂ ਇੱਧਰ, ਕੰਕਰੀਟ ਵਿੱਚ ਹੀ ਸਿੱਟੀ ਹੋਈ ਹੈ ਤਾਂ ਕਿ ਪਾਣੀ ਗਾਂਹ ਨੂੰ ਨਾ ਜਾਵੇ, ਪਰ ਇਹ ਪਾਣੀ ਹੁਣ ਪਿੱਛੇ ਨੂੰ ਜਾ ਰਿਹਾ, ਜਿਹਦੇ ਕਰਕੇ ਸਕੂਲ ਦੇ ਵਿੱਚ ਵੀ ਪਾਣੀ ਜਾ ਰਿਹਾ।
ਅਤੇ ਸੋਰੀ ਸਕੂਲ ਵਾਲੀ ਸੜਕ ਨੂੰ ਵੀ ਪਾਣੀ ਜਾ ਰਿਹਾ ਅਤੇ ਉੱਧਰ ਲੋਕ ਵੀ ਪਰੇਸ਼ਾਨ ਹੋ ਰਹੇ ਆ। ਅਤੇ ਇਹਦਾ ਹੱਲ ਤਾਂ ਦੇਖੋ ਜੀ ਪ੍ਰਸ਼ਾਸਨ ਦੇ ਕੋਲ ਹੀ ਹੈ, ਨਾ ਤਾਂ ਕਿਸਾਨ ਆਗੂ ਕੋਲ ਆ, ਨਾ ਹੀ ਦੂਸਰੀ ਸਕੂਲ ਵਾਲੀ ਧਿਰ ਦੇ ਕੋਲ ਆ। ਦੋਨੇ ਹੀ ਧਿਰਾਂ ਇਸ ਸਮੇਂ ਪਰੇਸ਼ਾਨ ਆ, ਕਿਉਂਕਿ ਪਿੱਛੇ ਵੀ ਫਸਲਾਂ ਖਰਾਬ ਹੋ ਰਹੀਆਂ ਅਤੇ ਕਿਸਾਨ ਆਗੂ ਦਾ ਕਹਿਣਾ ਕਿ ਮੂਹਰੇ ਵੀ ਹੋ ਰਹੀਆਂ। ਅਤੇ ਸ਼ੰਕਰ ਪਿੰਡ ਦੀ ਪੰਚਾਇਤ ਔਰ ਨਕੋਦਰ ਦਾ ਪ੍ਰਸ਼ਾਸਨ, ਬੀਬੀ M L A Inderjit Kaur Mann ji ਇਸ ਮਸਲੇ ਵੱਲ ਜ਼ਰੂਰ ਧਿਆਨ ਦੇਣ ਤਾਂ ਕਿਹੜਾ ਪਾਣੀ ਹੈ ਇਹਦਾ ਨਿਕਾਸ ਕੀਤਾ ਜਾਵੇ ਔਰ ਨਾ ਤਾਂ ਇਹ ਸੜਕ ਵਿੱਚ ਆਵੇ ਅਤੇ ਨਾ ਹੀ ਕਿਸਾਨਾਂ ਦੀਆਂ ਫਸਲਾਂ ਵਿੱਚ ਜਾਵੇ ਔਰ ਸਾਰੇ ਮਸਲੇ ਜਿਹੜੇ ਹੱਲ ਹੋਣ। ਦੇਖ ਸਕਦੇ ਤੁਸੀਂ, ਆਹ ਦੇਖ ਲਓ ਕਿੱਡੇ ਵੱਡੇ ਵੱਡੇ ਪੱਥਰ ਪਾ ਕੇ ਜਿਹੜਾ ਬੰਨ੍ਹ ਲਗਾਇਆ ਗਿਆ ਸੀਗਾ।